ਮਿੱਤਰੋ, ਮਾਰਵਾੜੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ। ਇਕਾਹਠ ਪਲੱਸ ਹਾਈਟ ਦੀ ਘੋੜੀ ਆ ਮਾਰਵਾੜੀ, ਮੱਥੇ ਪਟਾ, ਇੱਕ ਪੈਰ ਚਿੱਟਾ। ਰਿਜ਼ਲਟ ਘੋੜੀ ਦੇ ਬਹੁਤ ਵਧੀਆ ਨੇ ਤੇ ਬੱਚੇ ਬਹੁਤ ਸੋਹਣੇ ਤੇ ਸਾਫ਼ ਸੁਥਰੇ ਬੱਚੇ ਦਿੰਦੀ ਆ। ਸਕਰੀਨ ਤੇ ਦੇਖ ਰਹੇ ਹੋ ਘੋੜੀ, ਬਾਈ ਘੋੜੀ ਨੂੰ ਸੇਲ ਕਰ ਰਿਹਾ ਇਹ। ਕੰਨ ਕੁੰਨ ਤੁਸੀਂ ਚੈੱਕ ਕਰੋ ਘੋੜੀ ਦਾ, ਸੋਹਣਾ ਸੁਨੱਖਾ ਕੰਨ ਆ। ਜਾਣਕਾਰੀ ਤੁਹਾਨੂੰ ਵੀਡੀਓ 'ਚ ਸਾਰੀ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ ਦੋਸਤੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਜਾਨਵਰ ਦੀ ਐਡ ਲਗਵਾਉਣੀ ਚਾਹੁੰਦਾ ਆਪਣੇ ਸੇਲ ਪਰਚੇਜ ਦੀ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੀ ਸੇਲ ਕਰਵਾ ਸਕਦੇ ਹੋ। ਤੇ ਇਹ ਘੋੜੀ ਦੀ ਗੱਲਬਾਤ ਕਰਦੇ ਹਾਂ ਆਪਾਂ ਦੋਸਤੋ। ਇਕਾਹਠ ਪਲੱਸ ਹਾਈਟ ਹੈ ਘੋੜੀ ਦੀ, ਬਾਲ ਭੌਰੀਆਂ ਦੀ ਸਾਫ ਆ, ਮੱਥੇ ਪਟਾ ਤੇ ਇੱਕ ਪੈਰ ਚਿੱਟਾ ਪਿਸਲਾ ਤੇ ਤੇਲੀਆ ਕਵੈਤ ਕਲਰ ਆ। ਬਹੁਤ ਸੋਹਣੀ ਤੇ ਪਲੀ ਹੋਈ ਘੋੜੀ ਆ ਦੋਸਤੋ। ਪਹਿਲਾਂ ਬਾਈਆਂ ਕੋਲ ਘੋੜੀ ਸੂਈ ਆ, ਵਛੇਰੀ ਆ। ਰਿਜ਼ਲਟ ਬਹੁਤ ਚੰਗਾ ਘੋੜੀ ਦਾ। ਜੇ ਕੋਈ ਮਿੱਤਰ ਪਿਆਰਾ ਖਰੀਦਣ ਦਾ ਚਾਹਵਾਨ ਆ। ਤੇ ਹੁਣ ਇਹ ਘੋੜੀ ਆ ਜਿਹੜੀ ਦੋ ਮਹੀਨੇ ਦੀ ਗੱਭਣ, ਚੈੱਕ ਪਾਸ ਆ। ਭਾਦੜੇ ਵਾਲਾ ਜਿਹੜਾ ਬਾਜ ਘੋੜਾ, ਉਹ ਇਸ ਵਕਤ ਇਸ ਦੁਨੀਆ ਤੇ ਨਹੀਂ ਹੈਗਾ। ਉਸ ਘੋੜੇ ਦੇ ਬੱਚੇ ਤੋਂ ਇਹ ਗੱਭਣ ਆ ਦੋਸਤੋ, ਦੋ ਮਹੀਨਿਆਂ ਦੀ ਚੈੱਕ ਪਾਸ ਬਾਈਆਂ ਨੇ ਕਰਵਾਤੀ, ਕਨਫਰਮ ਆ, ਜਮਾ ਐਨ ਓਕੇ ਆ। ਤੇ ਸਵਾਰੀ ਵਗੈਰਾ ਕਰਾਉਂਦੀ ਆ ਤੇ ਭੌਰੀਆਂ ਦੀ ਸਾਫ਼ ਆ। ਤੇ ਬਾਕੀ ਜਾਣਕਾਰੀ ਆ ਜਿਹੜੀ ਤੁਸੀਂ ਬਾਈ ਤੋਂ ਕਨਫਰਮ ਕਰ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਤੇ ਦੇਤਾ। ਕੰਨ ਕੁੰਨ ਦੀ ਸੋਹਣੀ ਆ, ਪਲੀ ਹੋਈ ਘੋੜੀ ਆ ਤੇ ਬੱਚਿਆਂ ਲਈ ਸਾਊ ਸੀਲ ਘੋੜੀ ਆ। ਬਾਈ ਕਹਿੰਦੇ ਘਰੇ ਰੱਖਣ ਲਈ ਜਿਵੇਂ ਮਰਜ਼ੀ ਕੋਈ ਮਿੱਤਰ ਪਿਆਰਾ ਘਰੇ ਰੱਖ ਸਕਦਾ ਘੋੜੀ। ਤੇ ਏਰੀਆ ਬਾਈਆਂ ਦਾ ਪੈ ਜਾਂਦਾ ਮਾਨਸਾ ਜ਼ਿਲ੍ਹੇ ਦਾ, ਪਿੰਡ ਆ ਜਾਂਦਾ ਅਕਲੀਆ ਤੇ ਪੱਖੋ ਕਲਾਂ। ਬਰਨਾਲੇ ਤੋਂ ਜਦੋਂ ਮਾਨਸਾ ਨੂੰ ਜਾਂਦੇ ਆ, ਉੱਥੇ ਰਸਤੇ 'ਚ ਹੀ ਪਿੰਡ ਆਉਂਦਾ ਅਕਲੀਆ, ਉਸ ਪਿੰਡ ਵਿੱਚ ਇਹ ਘੋੜੀ ਖੜੀ ਆ ਦੋਸਤੋ। ਤੁਸੀਂ ਗੱਲਬਾਤ ਕਰ ਸਕਦੇ ਹੋ ਘੋੜੀ ਲੈਣ ਲਈ। ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਾ ਕੇ ਦੇਖ ਪਰਖ ਕੇ ਘੋੜੀ ਦੋਸਤੋ ਇਹ ਖਰੀਦ ਸਕਦੇ ਹੋ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ ਦੋਸਤੋ, ਤੁਸੀਂ ਗੱਲਬਾਤ ਕਰ ਲਿਓ ਮੁੱਲਵਾੜੀ ਦੀ। ਤੇ ਆਪਣਾ ਨੰਬਰ ਚੱਲ ਰਿਹਾ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।